ਸੰਗਰੂਰ ਤੋਂ ਲੋਕ ਸਭਾ ਲਈ ਉਮੀਦਵਾਰ ਮੀਤ ਹੇਅਰ ਲਈ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਸਟਾਰ ਇਨਫੈਕਟ ਦੇ ਐਮਡੀ ਮੁਹੰਮਦ ਊਵੈਸ ਦੀ ਟੀਮ ਇਕਬਾਲ ਫੌਜੀ, ਇਸਹਾਕ ਸਾਕਾ, ਐਡਵੋਕੇਟ ਸ਼ਮਸ਼ਾਦ ਤੇ ਗੁਰਚਰਨ ਦੀ ਅਗਵਾਈ ਵਿੱਚ ਘਰ ਘਰ ਜਾ ਕੇ ਬਿਜਲੀ ਬਿੱਲ ਮੁਫਤ, ਔਰਤਾਂ ਨੂੰ ਬੱਸਾਂ ਦਾ ਕਿਰਾਇਆ ਮੁਫਤ ਆਦਿ ਮੁੱਦਿਆਂ ਤੇ ਲੋਕਾਂ ਤੋਂ ਵੋਟ ਮੀਤ ਹੇਅਰ ਨੂੰ ਪਾਉਣ ਦੀ ਅਪੀਲ ਕਰ ਰਹੇ ਹਨ। ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਡੋਰ ਟੂ ਡੋਰ ਫਿਰ ਰਹੇ ਹੋ, ਕੀ ਲੋਕਾਂ ਨੂੰ, ਵੋਟਰਾਂ ਨੂੰ ਕੀ ਅਪੀਲ ਕਰ ਰਹੇ ਹੋ ਤੁਸੀਂ?
ਅਸੀਂ ਇਹੀ ਅਪੀਲ ਕਰ ਰਹੇ ਹਾਂ ਵੀ ਮੀਤ ਹੇਅਰ ਹੈ ਜਿਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਓ ਤੇ ਜਿਵੇਂ ਉਹਨਾਂ ਦੇ ਆਪਣੀ ਕਾਰਗੁਜ਼ਾਰੀ ਹੈ ਪੰਜਾਬ ਸਰਕਾਰ ਦੀ, ਬਿਜਲੀ ਮਾਫੀ, ਹੋਰ ਜਿੰਨੀਆਂ ਵੀ ਸਕੀਮਾਂ ਨੇ ਵੱਧ ਤੋਂ ਵੱਧ, ਉਹ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇ। ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿੰਨੀ ਵੱਧ ਤੋਂ ਵੱਧ ਵੋਟ ਪਾ ਕੇ ਉਹਨੂੰ ਜਿਤਾਇਆ ਜਾਂਦਾ, ਜਿਤਾਓ। ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਸਾਰੇ, ਜਮਾਲਪੁਰ ਪ੍ਰਧਾਨ ਜੀ ਹੈਗੇ ਨੇ ਤੇ ਸਾਰੇ ਮੇਰੇ ਨਾਲ ਮਿਲ ਕੇ ਇਹ
ਪ੍ਰਧਾਨ ਜੀ, ਜਿਵੇਂ ਅਵੈਸ ਸਾਹਿਬ ਨੇ ਆ ਕੇ ਹੁਣ ਆਮ ਆਦਮੀ ਜੁਆਇਨ ਕੀਤੀ ਹੈ, ਅਵੈਸ ਸਾਹਿਬ ਦਾ ਇੱਕ ਨਾਮ ਹੈ, ਰੋਜ਼ਗਾਰ ਵੀ ਮਿਲਦਾ ਹੈ, ਤਾਂ ਉਹਨਾਂ ਦਾ ਕਿੰਨਾ ਪ੍ਰਭਾਵ ਹੋਊਗਾ? ਤੁਸੀਂ ਵੀ ਉਹਦੀ ਟੀਮ ਦੇ ਬਣ ਕੇ ਚੱਲ ਰਹੇ ਹੋ ਤੇ ਕਿੰਨਾ ਪ੍ਰਭਾਵ ਉਹਨਾਂ ਦੇ ਪੈ
ਇਹਦੇ ਨਾਲ ਹੋਰ ਵੀ ਬਹੁਤ ਵੱਡਾ ਹੰਗਾਰਾ ਮੇਰਾ, ਪਹਿਲਾਂ ਵੀ ਵਧੀਆ ਸੀ ਤੇ ਇਹਦੇ ਨਾਲ ਹੋਰ ਬਹੁਤ ਵੱਡਾ ਹੰਗਾਰਾ ਮਿਲਿਆ ਸਾਡੀ ਟੀਮ ਨੂੰ। ਉਹਨਾਂ ਨੇ ਕੱਲ੍ਹ ਪਿੰਡਾਂ 'ਚ ਵੀ ਟੀਮਾਂ ਛੱਡੀਆਂ ਨੇ ਤੇ ਸ਼ਹਿਰ ਦੇ ਵਿੱਚ ਵੀ ਟੀਮਾਂ ਛੱਡੀਆਂ ਨੇ ਉਹਨਾਂ ਨੇ ਵੀ ਆਪਾਂ ਡੋਰ ਟੂ ਡੋਰ ਜਾਣਾ।
ਵਾਰਡ ਨੰਬਰ 22 ਦੇ ਵਿੱਚ ਅਸੀਂ ਜਮਾਲਪੁਰਾ 'ਚ ਡੋਰ ਟੂ ਡੋਰ ਸ਼ੁਰੂ ਕੀਤਾ ਅੱਜ ਮੀਤ ਹੇਅਰ ਜੀ ਦੇ ਹੱਕ ਦੇ ਵਿੱਚ, ਤੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੁਆਰਾ ਕੀਤੇ ਗਏ ਕੰਮਾਂ ਤੋਂ ਜਾਣੂ ਕਰਵਾਉਂਦੇ ਹੋਏ ਤੇ ਉਹਨਾਂ ਨੂੰ ਦੱਸਦੇ ਹੋਏ ਵੀ ਤੁਸੀਂ ਇਹਨਾਂ ਨੂੰ ਪਹਿਲਾਂ ਨਾਲੋਂ ਵੀ ਵੱਧ ਵੋਟਾਂ ਦੇ ਫਰਕ ਨਾਲ ਜਿਤਾਉਣਾ ਹੈ ਤੇ ਆਮ ਆਦਮੀ ਪਾਰਟੀ ਨੂੰ ਸੰਸਦ ਦੇ ਵਿੱਚ ਭੇਜਣਾ ਹੈ ਤੇ 13 ਦੇ 13 ਸੀਟਾਂ ਇਨਸ਼ਾਅੱਲਾ ਅਸੀਂ ਜਿੱਤ ਕੇ ਪੰਜਾਬ ਚੋਂ ਭੇਜਾਂਗੇ ਆਮ ਆਦਮੀ ਪਾਰਟੀ।
ਹਾਂਜੀ ਵੀ ਸਾਹਿਬ, ਕੀ ਪ੍ਰੋਗਰਾਮ ਅੱਜ?
ਹਾਂਜੀ ਸ਼ਾਹੀ ਸਾਹਿਬ, ਅੱਜ ਅਸੀਂ ਇੱਥੇ ਜਮਾਲਪੁਰੇ ਮਲੇਰਕੋਟਲਾ ਦੇ ਅੰਦਰ ਡੋਰ ਟੂ ਡੋਰ ਕੰਪੇਨਿੰਗ ਕਰ ਰਹੇ ਹਾਂ ਬਾਈ ਅਵੈਸ ਦੀ ਅਗਵਾਈ ਦੇ ਵਿੱਚ, ਔਰ ਮੇਰੇ ਫਾਦਰ ਸਾਹਿਬ ਇਸਹਾਕ ਸਾਕਾ ਜੀ, ਨਾਲ ਇਕਬਾਲ ਫੌਜੀ ਜੀ ਔਰ ਸਾਰੇ ਪਤਵੰਤੇ ਸ਼ਮਸ਼ਾਦ ਜੀ ਆ, ਗੁਰਚਰਨ ਜੀ, ਜਿੰਨੇ ਵੀ ਨੇ ਸਾਰੇ। ਔਰ ਅਸੀਂ ਡੋਰ ਟੂ ਡੋਰ ਘਰਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਦੱਸ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਜੋ ਕੰਮ ਕੀਤੇ ਨੇ, ਜੋ ਵਿਕਾਸ ਕੀਤਾ ਹੈ, ਉਹਨਾਂ ਨੂੰ ਅਸੀਂ ਦੱਸ ਰਹੇ ਹਾਂ, ਐਕਸਪਲੇਨ ਕਰ ਰਹੇ ਹਾਂ। ਪਰ ਸਾਨੂੰ ਇੰਨਾ ਵਧੀਆ ਹੁੰਗਾਰਾ ਮਿਲ ਰਿਹਾ, ਉਹ ਆਲਰੇਡੀ ਸਾਨੂੰ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜੋ ਕਿ ਭਗਵੰਤ ਮਾਨ ਨੇ ਜੋ ਕੰਮ ਕੀਤੇ ਨੇ, ਜਿਵੇਂ ਕਿ ਰੂਟੀਨ ਦੇ ਵਿੱਚ ਆਪਣੇ ਬਿਜਲੀ ਦਾ ਮੈਟਰ ਹੈ, ਬਹੁਤ ਵੱਡਾ ਮੈਟਰ ਹੈ। ਦੇਖੋ, ਹਰ ਇੱਕ ਘਰ ਦੇ ਵਿੱਚ 600 ਯੂਨਿਟ ਮਾਫ ਨੇ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਹਰ ਇੱਕ ਨੂੰ ਬਿਜਲੀ ਮਾਫ ਹੈ। ਦੇਖੋ, ਪਹਿਲਾਂ ਵੀ ਸਰਕਾਰਾਂ ਬਣਦੀਆਂ ਆਈਆਂ ਨੇ, ਲੇਕਿਨ ਅੱਜ ਤੱਕ ਇਹ ਕੰਮ ਨਹੀਂ ਹੋਏ। ਇਹ ਬੜੇ ਇਨਕਲਾਬੀ ਔਰ ਕ੍ਰਾਂਤੀਕਾਰੀ ਫੈਸਲੇ ਲਏ ਗਏ ਸਿਰਫ ਔਰ ਸਿਰਫ ਭਗਵੰਤ ਮਾਨ ਦੀ ਸਰਕਾਰ ਦੇ ਅੰਦਰ।
ਔਰ ਪਹਿਲਾਂ ਵੀ ਦੇਖੋ ਟਰਾਂਸਫਾਰਮ ਉਹੀ ਟਰਾਂਸਫਾਰਮ ਨੇ, ਉਹੀ ਤਾਰਾਂ ਨੇ, ਉਹੀ ਮੁਲਾਜ਼ਮ ਨੇ, ਲੇਕਿਨ ਫਰਕ ਇਹ ਹੈ, ਨੀਅਤ ਔਰ ਨੀਤੀ ਦੇ ਵਿੱਚ ਫਰਕ ਹੈ। ਇਮਾਨਦਾਰ ਸਰਕਾਰ ਹੈ ਜੋ ਕਿ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅਗਰ ਮੈਂ ਕੰਮ ਗਿਣਾਵਾਂ ਤਾਂ ਇਹ ਬਹੁਤ ਲੰਬੇ ਚਲੇ ਜਾਣਗੇ, ਬਹੁਤ ਲੰਬੀ ਲਿਸਟ ਹੈ ਉਹਦੇ ਵਿੱਚ। ਜਿਵੇਂ ਕਿ ਮੁਹੱਲਾ ਕਲੀਨਿਕ ਲਾ ਲਓ ਤੁਸੀਂ, ਐਸਐਸਐਫ ਰੋਡਾਂ ਦੇ ਉੱਪਰ ਦੇਖੋ, ਅਕਸਰ ਆਪਾਂ ਦੇਖਦੇ ਸੀਗੇ ਕਿ ਜੋ ਜਾਨਾਂ ਜਾਂਦੀਆਂ ਸੀਗੀਆਂ, ਸਿਰਫ ਔਰ ਸਿਰਫ ਉਹਨਾਂ ਨੂੰ ਇਲਾਜ ਨਹੀਂ ਮਿਲਦਾ ਸੀ ਮੌਕੇ ਦੇ ਉੱਪਰ। ਔਰ ਭਗਵੰਤ ਮਾਨ ਜੀ ਨੇ ਜੋ ਇੱਕ ਫੋਰਸ ਤਿਆਰ ਕੀਤੀ ਹੈ ਤੇ ਉਸ ਦੇ ਤਹਿਤ ਫੌਰੀ ਮੌਕੇ ਦੇ ਉੱਪਰ ਇਲਾਜ ਜੋ ਕਿ ਉਹਨਾਂ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਜੋ ਮਤਲਬ ਉਹਨਾਂ ਦੀ ਜਾਨਾਂ ਬਚਦੀਆਂ ਨੇ। ਤਾਂ ਇਸ ਦੇ ਨਾਲ ਨਾਲ ਮੈਂ ਇਹੀ ਤੁਹਾਡੇ ਚੈਨਲ ਦੇ ਜ਼ਰੀਏ ਅਪੀਲ ਕਰੂੰਗਾ, ਪੂਰੇ ਪੰਜਾਬ ਦੇ ਵਿੱਚ ਜੋ ਇਲੈਕਸ਼ਨ ਹੋ ਰਿਹਾ ਲੋਕ ਸਭਾ ਦਾ, ਜਿਸ ਦੇ ਅੰਦਰ ਆਪਣੇ ਭਗਵੰਤ ਮਾਨ ਜੀ ਨੇ ਜਿਵੇਂ ਦਾਅਵਾ ਕੀਤਾ ਹੈ ਕਿ 13 ਦੀਆਂ 13 ਇਨਸ਼ਾਅੱਲਾ ਅਸੀਂ ਪੰਜਾਬ ਦੇ ਵਿੱਚ ਇਹ ਸੀਟਾਂ ਜਿੱਤਾਂਗੇ। ਕਿਉਂ? ਕਿਉਂਕਿ ਲੋਕ ਖੁਸ਼ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਜੋ ਮਿਸ਼ਨ ਔਰ ਵਿਜ਼ਨ ਪੰਜਾਬ ਸਰਕਾਰ ਲੈ ਕੇ ਚੱਲੀ ਸੀ, ਉਹਦੇ ਵਿੱਚ ਪੂਰੀ ਸਕਸੈਸਫੁਲ ਰਹੀ ਹੈ ਔਰ ਉਸ ਦਾ ਰਿਜ਼ਲਟ ਔਰ ਉਸ ਦੇ ਇਨਾਮ ਵਜੋਂ ਮੈਂ ਪੂਰੀ ਉਮੀਦ ਕਰਦਾ ਔਰ ਪੂਰੀ ਗੁਜ਼ਾਰਿਸ਼ ਵੀ ਕਰਦਾ ਪੂਰੇ ਪੰਜਾਬ ਦੇ ਵਿੱਚ ਔਰ ਮਲੇਰਕੋਟਲਾ ਦੇ ਅੰਦਰ ਖਾਸ ਕਰ ਕਿ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਉਣ ਵਾਲੀ 1 ਜੂਨ ਨੂੰ ਬਾਈ ਮੀਤ ਹੇਅਰ ਦੇ ਹੱਕ ਦੇ ਵਿੱਚ, ਜੋ ਕਿ ਆਲਰੇਡੀ ਮਿਨਿਸਟਰ ਵੀ ਨੇ, ਯੰਗ ਨੇ, ਨੌਜਵਾਨ ਨੇ, ਪੜ੍ਹੇ ਲਿਖੇ ਨੇ, ਕੰਮ ਕਰਨ ਦਾ ਜਜ਼ਬਾ ਰੱਖਦੇ ਨੇ ਔਰ ਉਹਨਾਂ ਨੂੰ ਆਪਾਂ ਵੋਟ ਪਾ ਕੇ ਕਾਮਯਾਬ ਕਰੀਏ ਤਾਂ ਕਿ ਆਪਾਂ ਉਹਨਾਂ ਨੂੰ ਸੰਸਦ ਦੇ ਵਿੱਚ ਪਹੁੰਚਾਈਏ ਔਰ ਜੋ ਪੰਜਾਬ ਦੇ ਵਿੱਚ ਕੰਮ ਹੋ ਰਿਹਾ ਔਰ ਸੈਂਟਰ ਦੇ ਵਿੱਚੋਂ ਵੀ ਉਹ ਆਪਣੇ ਲਈ ਫੰਡ ਲੈ ਕੇ ਆਉਣ।